ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੰਗੀ ਰਾਣਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਰਹਿ ਜਾਂਦਾ ਦੋਸਤੋ ਇਹ ਗਿੱਦੜਬਾਹੇ ਦੇ ਵੀ। ਇਹਦੇ ਨੇੜੇ ਪਿੰਡ ਪਿਉਰੀ, ਝੁੰਬਾ ਇਹਦੇ ਆਸ-ਪਾਸ ਦੇ ਪਿੰਡ ਹੈ। ਜਿੱਥੇ ਵੀਡੀਓ ਬਣਾ ਰਹੇ ਦੋਸਤੋ, ਇਹਨਾਂ ਦਾ ਇੱਕ ਫਾਰਮ ਹੈ ਮੱਝਾਂ ਦਾ। ਬਹੁਤ ਘੱਟ ਤੁਸੀਂ ਮੱਝਾਂ ਦੇ ਫਾਰਮ ਦੇਖੋਗੇ। ਕੱਲਾ ਮਤਲਬ ਦੁੱਧ ਦਾ ਕੰਮ ਨਹੀਂ, ਨਾਲ ਬਰੀਡਿੰਗ ਤੇ ਵੀ ਕੰਮ ਆ। ਤੁਸੀਂ ਦੇਖੋ ਕੱਟੀਆਂ ਝੋਟੀਆਂ ਸਾਰੀਆਂ ਹੋਮ ਬਰੀਡ ਹੈ ਇਹਨਾਂ ਦੀ। ਮੱਝਾਂ ਬਹੁਤ ਚੰਗੇ ਚੰਗੇ ਦੁੱਧ ਵਾਲੀਆਂ ਘਰ 'ਚ ਇਹਨਾਂ ਨੇ ਰੱਖੀਆਂ ਤੇ ਉਹਨਾਂ ਦੀਆਂ ਹੀ ਕੱਟੀਆਂ ਝੋਟੀਆਂ ਅੱਗੇ ਬਰੀਡਿੰਗ ਤੇ ਕੰਮ ਉਹਨਾਂ ਨੂੰ ਤਿਆਰ ਕਰ ਰਹੇ ਆ। ਸੋ ਅੱਜ ਦੋਸਤੋ ਇਸ ਪਿੰਡ ਦੇ ਵਿੱਚੋਂ, ਇਸ ਇੱਕ ਫਾਰਮ ਦੇ ਵਿੱਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਦੁੱਧ ਇਹਨਾਂ ਦਾ ਬਠਿੰਡੇ ਸ਼ਹਿਰ ਦੇ ਵਿੱਚ ਜਾਂਦਾ ਹੈ। ਅੱਜ ਇੱਕ ਮੱਝ ਵਿਕਾਊ ਕੀਤੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਚੰਗੀ ਜਿਹਨੂੰ ਲੱਗੂ ਉਹਦਾ ਹੱਕ ਆ ਵੀ ਆ ਕੇ ਤਸੱਲੀ ਕਰੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਬਾਈ ਜੀ ਉਹਨਾਂ ਦਾ ਚੱਲਦਾ ਰਹੂਗਾ। ਆਓ ਇਹਦੀ ਡਿਟੇਲ ਪੁੱਛੀਏ, ਬਾਅਦ 'ਚ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਇਕਬਾਲ ਸਿੰਘ ਜੀ।
ਇਕਬਾਲ ਬਾਈ, ਅੱਜ ਇੱਕ ਮੱਝ ਆਪਾਂ ਵੇਚਣ ਲੱਗੇ ਆ। ਇਹ ਸਾਰੇ ਪਸ਼ੂ ਜਿਹੜੇ ਉਹ ਦੁੱਧ ਤੇ ਲਾਏ ਵੇ ਆ ਕਿ ਖਰੀਦ ਵੇਚ ਵੀ ਕਰ ਲੈਂਦੇ ਹੋ?
ਨਹੀਂ, ਦੁੱਧ ਤੇ ਲਾਏ ਵੇ ਆ ਜੀ, ਅਸੀਂ ਵਿੱਚੋਂ ਕੋਈ ਵੇਚਦੇ ਨਹੀਂ, ਜਦੋਂ ਜ਼ਿਆਦਾ ਪਸ਼ੂ ਹੋ ਜਾਂਦੇ ਜੀ।
ਠੀਕ ਹੈ, ਉਹ ਵੈਸੇ ਸਾਰੇ ਦੁੱਧ ਤੇ ਲਾਏ ਵੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਅੱਜ ਜਿਹੜੀ ਇਹ ਮੱਝ ਆਪਾਂ ਵੇਚਣ ਲੱਗੇ ਹੋ, ਇਹ ਕਿੰਨਵਾਂ ਸੂਆ ਸੂਗੀ ਬਾਈ?
ਇਹ ਤੀਜੇ ਸੂਏ ਸੂਗੀ ਜੀ।
ਦੂਜਾ ਸੂਆ ਘਰੇ ਦੁੱਧ ਚੋਇਆ ਦਾ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਦਿੱਤਾ ਇਹਨੇ? ਦੂਜੇ ਸਤਾਰਾਂ ਅਠਾਰਾਂ ਲੀਟਰ ਦੂਜੇ ਸੂਏ ਦਾ ਦੁੱਧ ਸੀਗਾ।
ਸਤਾਰਾਂ ਅਠਾਰਾਂ ਲੀਟਰ ਦੁੱਧ ਦਿੱਤਾ ਜੀ ਦੂਜੇ ਸੂਏ। ਹਾਂਜੀ ਹਾਂਜੀ।
ਹੁਣ ਕਿੰਨੇ ਕੁ ਦਿਨ ਲੈ ਸਕਦੀ ਹੈ ਅੰਦਾਜ਼ਾ ਕੋਈ?
ਇਹ ਹਫ਼ਤਾ ਕੁ ਲੈ ਜੂਗੀ ਹਜੇ ਜੀ।
ਇੱਕ ਹਫ਼ਤਾ ਹਜੇ ਲੈ ਜੂਗੀ।
ਹਾਂਜੀ ਹਾਂਜੀ।
ਰੇਟ ਇਹਦਾ ਕੀ ਰੱਖਾਂਗੇ ਆਪਾਂ?
ਰੇਟ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ ਹੋਊਗਾ।
ਹਾਂਜੀ ਹਾਂਜੀ।
ਦੋਸਤੋ ਰੇਟ ਫੋਨ ਤੇ ਆ। ਸੂਆ ਤੀਜਾ, ਸਤਾਰਾਂ ਅਠਾਰਾਂ ਲੀਟਰ ਦੂਜੇ ਸੂਏ 'ਚ ਦੁੱਧ ਦਿੱਤਾ ਹੈ। ਥਣ ਸੋਹਣੇ ਹੈ। ਹਵਾਨਾ ਜਦੋਂ ਸਾਈਡ ਨੂੰ ਜਾਊ ਉਦੋਂ ਦੇਖ ਲਿਓ। ਬਾਕੀ ਬਾਈ ਜੀ ਹੋਰਾਂ ਦਾ ਥੋੜ੍ਹਾ ਜਿਹਾ ਸੱਟ ਲੱਗ ਗਈ ਸੀ, ਜਿਹਦੇ ਕਰਕੇ ਇਹਨਾਂ ਤੋਂ ਤੁਰਨੀ ਨਹੀਂ ਇਹ ਮੱਝ। ਭੈਣ ਹੋਰੀ ਤੋਰ ਕੇ ਦਿਖਾ ਦੇਣਗੇ ਤੇ ਤੁਸੀਂ ਇਹਦਾ ਢਾਂਚਾ ਫੇਰ ਸਮਝ ਲਓਗੇ। ਸੋ ਇਹ ਦੂਜਾ ਤੀਜਾ ਸੂਆ ਸੂਣ ਦੀ ਮੱਝ ਵਿਕਰੀ ਵਾਸਤੇ ਆ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ। ਭੈਣੇ ਖੋਲ੍ਹੋ ਉਹਨੂੰ। ਹਵਾਨਾ ਸਾਫ ਸੁਥਰਾ ਦੋਸਤੋ, ਥਣ ਸੋਹਣੇ ਹੈ। ਦੁੱਧ ਸਤਾਰਾਂ ਅਠਾਰਾਂ ਲੀਟਰ ਪਿਛਲੇ ਸੂਏ ਦਾ ਇਹਦਾ ਰਿਹਾ, ਐਤਕੀ ਤੀਜਾ ਸੂਆ। ਹਫਤਾ ਹਜੇ ਬਾਈ ਜੀ ਕਹਿੰਦੇ ਵੀ ਆਸ ਹੈ ਇਹ ਹਜੇ ਲੈ ਜੂਗੀ ਸੂਣ ਦੇ ਵਿੱਚ। ਢਾਂਚੇ ਦੀ ਸੋਹਣੀ ਹੈ ਮੱਝ ਦੋਸਤੋ, ਵੈਸੇ ਸੁਭਾਅ ਦੀ ਵੀ ਸੀਲ ਸ਼ਰੀਫ ਆ। ਨਵੇਕਲੀ ਜੀ ਬੰਨ੍ਹ ਲਈ ਸੀ ਅਸੀਂ ਵੀਡੀਓ ਬਣਾਉਣ ਕਰਕੇ। ਸੋ ਰੇਟ ਇਹਦਾ ਫੋਨ ਤੇ ਰੱਖਿਆ, ਜਿਹਨੂੰ ਪਸੰਦ ਆਵੇ ਤਾਂ ਕਾਲ ਕਰਕੇ ਕਨਫਰਮ ਕਰ ਲਿਓ ਤੁਸੀਂ ਰੇਟ ਬਾਈ ਜੀ ਦੀ ਡਿਮਾਂਡ ਇਹਦੀ ਕੀ ਰੱਖਦੇ ਆ। ਬਾਕੀ ਪਸ਼ੂ ਕੋਲੋਂ ਆ ਕੇ ਜ਼ਰੂਰ ਦੇਖਿਆ ਕਰੋ, ਕਿਉਂਕਿ ਸਾਹਮਣੇ ਦੇਖ ਕੇ ਸਹੀ ਜੱਜਮੈਂਟ ਹੋਣੀ ਹੁੰਦੀ ਹੈ। ਭੈਣੇ ਇੱਥੋਂ ਹੀ ਫੇਰ ਇੱਧਰ ਨੂੰ ਵਾਪਸ ਮੁੜੋ ਇੱਕ ਵਾਰ।
ਉਧਰ ਨੂੰ ਮੋੜ ਲਓ।
ਮੱਝਾਂ ਦੋਸਤੋ ਵੈਸੇ ਹੋਰ ਵੀ ਕਾਫੀ ਚੰਗੀਆਂ ਬਾਈ ਹੋਰਾਂ ਕੋਲ ਰੱਖੀਆਂ। ਸੋ ਦੋਸਤੋ ਇਹ ਮੱਝ ਤੀਜਾ ਸੂਆ ਸੂੰਦੀ, ਚੰਗੇ ਢਾਂਚੇ ਦੀ ਹੈ, ਸੋਹਣੀ ਇਹਨਾਂ ਨੇ ਸੰਭਾਲੀ ਹੈ, ਵਿਕਰੀ ਵਾਸਤੇ ਹੈ। ਸੰਪਰਕ ਕਰ ਸਕਦੇ ਹੋ ਤੁਸੀਂ ਤੇ ਨੰਬਰ ਮੈਂ ਪਹਿਲਾਂ ਹੀ ਦੱਸਿਆ ਸਕਰੀਨ ਉੱਤੇ ਜਿਹੜਾ ਬਾਈ ਜੀ ਹੋਰਾਂ ਦਾ, ਇਕਬਾਲ ਸਿੰਘ ਜੀ ਇਹਨਾਂ ਦਾ ਚੱਲੀ ਜਾਂਦਾ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ।
ਫਾਰਮ ਦਾ ਨਾਮ ਆਪਣਾ dairy farm, Waryam dairy farm ਜੀ।
ਵਰਿਆਮ ਡੇਅਰੀ ਫਾਰਮ ਦੋਸਤੋ, ਤੇ ਗਿੱਦੜਬਾਹੇ ਵਾਲੀ ਸੜਕ ਦੇ ਉੱਤੇ ਬੋਰਡ ਵੀ ਲੱਗਾ ਤੇ ਇਸੇ ਸੜਕ ਤੇ ਫਾਰਮ ਹੈ। ਧੰਨਵਾਦ।